ਦੇ ਵਿੱਚ 1 ਕਰੋੜ 53 ਲੱਖ ਰਾਸ਼ਨ卡 ਬਨੇ ਹੋ ਹਨ ਔਰ ਉਹਦੇ ਵਿੱਚੋਂ 8 ਲੱਖ 2 ਹਜ਼ਾਰ ਕਾਰ ਵੀਰੋਂ ਕਟੰਦਾਨ ਨਾ ਮਨ ਸੁਦਾ ਬਨਾਇਆ ਹੈ ਲੇਕਿਨ ਆਮ ਆਦਮੀ ਪਾਰਟੀ ਵੀ ਪੰਜਾਬ ਦੀ ਸਰਕਾਰ ਉਹਨਾਂ ਦੇ ਇਸ ਮਨਜ਼ੂਰੇ ਨੂੰ ਕਿਸੇ ਵੀ ਕੀਮਤ ਤੇ ਕਾਮਯਾਬ ਨਹੀਂ ਹੋਣ ਦੇਵੇਗੀ पंजाब के लोगों खड़े हाँ पंजाब के किसान मजदूर गरीबों और पंजाब का जोड़ा सा दलित भाईचारा है उन्होंने डट के खड़े हाँ पंजाब सरकार आम आदमी पार्टी सेंटर भी इस बेइंसाफी के खिलाफ हर पदर से लड़ेगी लड़ाई लड़ेगी ਲੋਕਾਂ ਦੇ ਹੱਕਾਂ ਲਈ ਡਟ ਕੇ ਖੜੇਗੇ ਅਸੀਂ ਕਾਨੂੰਨੀ ਤੌਰ ਤੇ ਵੀ ਸਿਆਸੀ ਤੌਰ ਤੇ ਵੀ ਸਮਾਜੀ ਤੌਰ ਤੇ ਵੀ ਇਸ ਬੇਇਨਸਾਫੀ ਦੇ ਖਿਲਾਫ ਡਟ ਕੇ ਲੜਾਈ ਲੜਾਂਗੇ ਜੇ ਸਰ ਇਹਨਾਂ ਨੂੰ ਪਹਿਲਾਂ ਵੀ ਕਾਰਡ ਸੀ ਕੱਟੇ ਗਏ ਸੀ ਜਿਹੜੇ ਕੇਂਦਰ ਸਰਕਾਰ ਵੱਲੋਂ ਉਹਦੇ ਖਿਲਾਫ ਵੀ ਅਸੀਂ ਆਵਾਜ਼ ਬੁਲੰਦ ਕੀਤੀ ਸੀ ਹੁਣੇ ਪਿਛਲੇ ਦੁਲਾਈ ਦੇ ਮਹੀਨੇ ਚ 23000 ਜਿਹੜੇ ਨੇ 30 ਲੱਖ ਜਿਹੜੇ ਨੇ ਔਕਾਰ ਉਹ ਉਹਨਾਂ ਤੇ ਰਾਸ਼ਨ ਜਿਹੜਾ ਦੇਣਾ ਬੰਦ ਕਰ ਦਿੱਤਾ ਗਿਆ ਹੈ। ਔਰ ਅਗਲੇ ਮਹੀਨੇ ਜਿਹੜੇ ਸਤੰਬਰ ਦੇ ਵਿੱਚ 32 ਲੱਖ ਹੋਰ ਰਾਸ਼ਨ ਕਾਲ ਕੱਟੇ ਜਾਣਗੇ ਔਰ ਉਹਨਾਂ ਤੇ ਵੀ ਰਾਸ਼ਨ ਦੇਣਾ ਜਿਹੜਾ ਹੈ ਬੰਦ ਕੀਤਾ ਇਸ ਪ੍ਰਕਾਰ ਕੁੱਲ 55 ਲੱਖ ਲੋਕਾਂ ਨੂੰ ਜਿਹੜਾ ਹੈ ਉਹ ਰਾਸ਼ਨ ਤੋਂ ਵਾਂਝਾ ਕਰਨ ਦੀ ਇਹਨਾਂ ਦੀ ਸਾਜ਼ਿਸ਼ ਹੈ। ਔਰ ਜਿਸ ਨੂੰ ਅਸੀਂ तकड़े होकर लड़ाई लड़के लोगों के होते बेइंसाफी बर्दाश्त नहीं करापी भारतीय जनता पार्टी देश के की दे सरकार गरीब विरोधी सरकार है घट गिनतिया विरोधी सरकार है दलित विरोधी सरकार है ਇਸ ਸਰਕਾਰ ਨੇ ਪਹਿਲਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵੋਟਾਂ ਚੋਰੀ ਕੀਤੀਆਂ ਔਰ ਵੱਡੇ ਪੱਧਰ ਤੇ ਲੋਕਾਂ ਦੀਆਂ ਵੋਟਾਂ ਚੋਰੀ ਕਰਕੇ ਇਹਨਾਂ ਨੇ ਕੁਰਸੀ ਪ੍ਰਾਪਤ ਕੀਤੀ ਦਿੱਲੀ ਦੀ ਮਿਸਾਲ ਤੁਹਾਡੇ ਸਾਹਮਣੇ ਹੈ ਤਾਜ਼ਾ ਬਿਹਾਰ ਦੀ ਮਿਸਾਲ ਤੁਹਾਡੇ ਸਾਹਮਣੇ ਹੈ ਤੇ ਦਿੱਲੀ ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਇਹਨਾਂ ਨੇ 8-8 10-10 ਹਜ਼ਾਰ ਵੋਟਾਂ ਕਟੀਆਂ ਔਰ 5566 88 10-10 ਹਜ਼ਾਰ ਵੋਟਾਂ ਇਹਨਾਂ ਨੇ ਨਮੀਆਂ ਬਣਾ ਕੇ ਇੱਕ-ਇੱਕ ਐਮਪੀ ਦੀ ਕੋਠੀ ਦੇ ਵਿੱਚ ਇਹਨਾਂ ਨੇ 70 70 80 80 ਵੋਟਾਂ ਬਣਾਈਆਂ 150 ਵੋਟਾਂ ਬਣਾਈਆਂ ਅਰੋਨਾ ਵੋਟਾਂ ਦੇ ਬਲਬੂਤੇ ਤੇ ਵੀ ਇਹ ਕੇਂਦਰ ਦੇ ਵਿੱਚ ਸਰਕਾਰ ਜਿੱਤੀ ਔਰ ਦਿੱਲੀ ਦੇ ਵਿੱਚ ਵੀ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੋਟਾਂ ਚੋਰੀ ਕਰਕੇ ਹਰਾਇਆ ਉੰਜ ਦਿੱਲੀ ਦੇ ਲੋਕ ਆਮ ਆਦੀ ਪਾਰਟੀ ਦੇ ਨਾਲ ਡੱਟ ਕੇ ਖੜੇ ਹਨ ਇਸੇ ਤਰ੍ਹਾਂ ਬਿਹਾਰ ਦੇ ਵਿੱਚ ਉਹਨੇ ਮਸਲਾ ਸਾਹਮਣੇ ਆਇਆ ਹੈ। ਔਰ ਜੀ ਦੇ ਖਿਲਾਫ ਸਾਰੀਆਂ ਪਾਰਟੀਆਂ ਵੱਲ মিল ਕੇ ਜਨ ਅੰਦੋਲਨ ਕਰ ਰਹੇ ਹਨ। ਕਿ ਵੋਟਾਂ ਦੀ ਚੋਰੀ ਤੋਂ ਬਾਅਦ ਇਹਨਾਂ ਨੇ ਹੁਣ ਇਹ ਰਾਸ਼ਨ ਕਾਰਡ ਕੱਟ ਕੇ ਲੋਕਾਂ ਦੇ ਮੂੰਹਾਂ 'ਚੋਂ ਰੋਟੀ ਖੋਣ ਦਾ ਇਹਨਾਂ ਨੇ ਇਹ ਬਹੁਤ ਹੀ ਮਾੜਾ ਫੈਸਲਾ ਲਿਆ ਹੈ। ਅਸੀਂ ਇਸ ਇੰਦਰੀ ਬੀਜੇਪੀ ਸਰਕਾਰ ਦੇ ਫੈਸਲੇ ਦੀ ਕੋਰ ਨਿੰਦਾ ਵੀ ਕਰਦੇ ਆਂ ਔਰ ਇਸ ਬੇਇਨਸਾਫੀ ਦੇ ਖਿਲਾਫ ਅਸੀਂ ਹਰ ਪੱਧਰ ਤੇ ਲੜਾਈ ਲੜਾਂਗੇ। ਮਾਨਗਵਾਲ ਸਰ ਜਿਹਨੇ ਐਕਸੀਡੈਂਟ ਵਿੱਚ ਮੌਤਾਂ ਹੋਈਆਂ ਸੀ ਦੀ ਅਜਰਾਜਾ ਬਰਿੰਦੀ ਤੇ ਬਾਜਵਾੜ ਦੀ ਆਈਟਮ ਨਾਲ ਪ੍ਰੈਸ ਕਾਨਫਰੰਸ ਉਹਨਾਂ ਨੇ ਕੀਤੀ ਹੈ ਜੀ। ਤੋਂ ਕਹਿੰਦੇ ਉਹਨਾਂ ਨੂੰ ਲੈਣੀ ਹੈ ਮੁਆਵਜ਼ਾ ਮਿਲਣਾ ਚਾਹੀਦਾ ਹੈ। ਇਹ ਜਿਹੜੇ ਮਾਨਗਵਾਲ ਪਿੰਡ ਦੇ ਸਾਡੇ ਦਲਿਤ ਪਰਿਵਾਰ ਜਿਹੜੇ ਨੈਨਾ ਦੇਵੀ ਤੋਂ ਦਰਸ਼ਨ ਕਰਕੇ ਵਾਪਸ ਆ ਰਹੇ ਸੀ ਬੜਾ ਮੰਦ ਭਾਗਾ ਹਾਦਸਾ ਹੋਇਆ ਸੀ ਇਥੇ ਕੋਲੇ ਹੀ ਆਪਣੇ ਜਿਹੜਾ ਨਹਿਰ ਹੈ ਜਿਹੇ ਦਾ ਨਹਿਰ ਉਹਦੇ ਵਿੱਚ ਟੈਂਪੂ ਡਿੱਗਣ ਕਰਕੇ 10 ਵਿਅਕਤੀਆਂ ਦੀ ਮੌਤ ਹੋ ਗਈ ਸੀ ਉਹਨਾਂ ਸਾਰੇ 10 ਦੇ 10 ਵਿਅਕਤੀਆਂ ਨੂੰ ਪੰਜਾਬ ਸਰਕਾਰ ਵੱਲੋਂ 2-2 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਗਿਆ ਹੈ ਔਰ ਦੇ ਕਿ ਲੱਖ ਰੁਪਿਆ ਅਸੀਂ ਜੋ ਮੇ ਐਮਐਲਏ ਵੀ ਉਤੇ ਮਤਲਬ ਐ ਅਨਾਉਂਸ ਕਰਕੇ ਆਏ ਸੀ ਭੋਗ ਦੇ ਮੌਕੇ ਤੇ ਔਰ ਉਹ ਵੀ ਮਤਲਬ ਐ ਅ ਇਹਨਾਂ ਨੇ ਦੇ ਦਿੱਤਾ ਮੈਂ ਵੀ ਉਹ ਭੇਜਣਾ ਹੈ ਤਾਂ ਇਸ ਪ੍ਰਕਾਰ ਦੋਨਾ दलित ਗਰੀਬ ਪਰਿਵਾਰਾਂ ਦੀ ਅਸੀਂ ਪੰਜਾਬ ਸਰਕਾਰ ਨੇ ਸਹਾਇਤਾ ਕੀਤੀ ਹੈ ਔਰ ਮੈਂ ਸਮਝਦਾ ਹਾਂ ਇਹ ਜਿਹੜੇ ਰਾਜਾ ਬੜਿੰਗ ਔਰ ਵਾਜਬਾ ਸਾਹਿਬ ਇੱਥੇ ਆ ਕੇ ਇਸ ਨੂੰ ਮਾਤਲੀ ਨੂੰ ਪੋਲਟਾਈਜ਼ ਕਰ ਰਹੇ ਹਨ ਆਪੇ ਇਹਨਾਂ ਦਾ ਅਸਲ ਚਿਹਰਾ ਜਿਹੜਾ ਹੈ ਨੰਗਾ ਕਰਨਾ ਚਾਹੁੰਦੇ ਆ ਇਹ ਸਾਰੇ Dalit brodi ਲੋਗ ਹਨ ਇੱਥੋਂ ਦੇ ਸਾਡੇ MLA ਜਿਹੜੇ ਸਾਬਕਾ MLA ਸਾਬਕਾ ਮੰਤਰੀ ਮੈਡਮ ਰਦਿਆ ਸੁਲਤਾਨਾ ਉਹਨਾਂ ਦੇ ਪਤੀ ਮੁਹੰਮਦ ਮੁਸਤਾਫਾ ਸਾਹ ਜਿਹੜੇ ਸਾਬਕਾ BJP ਹਨ ਇਹਨਾਂ ਨੇ 2022 ਚ ਜਦੋਂ ਚੋਣ ਹੋ ਰਹੀ ਸੀ ਜੋਨ ਪ੍ਰਚਾਰ ਦੇ ਵੀ ਜਦੋਂ ਇਹ ਮਹਿਬੂਬਪੁਰਾ ਆਕੋਲੀ ਮਲੇਰਪੁਰ ਦੇ ਪਿੰਡਾਂ ਮਲੇਰਪੁਰਾ ਹਲਕੇ ਦਾ ਉੱਥੇ ਗਏ ਉੱਥੇ ਇੱਕ ਬਲੀਪ ਭਾਈ ਨੇ ਖੜੇ ਹੋ ਕੇ ਮੰਗ ਕੀਤੀ ਕਿ ਸਾਡੇ ਇੱਥੇ ਜਿਹੜਾ ਸ਼ਮਸ਼ਾਨ ਘਾਟ ਹੈ ਉਹਨੂੰ ਜਿਹੜਾ ਰਸਤਾ ਹੈ ਉਹ ਕੱਚਾ ਹੈ ਔਰ ਉੱਥੇ ਮੀਂਹ ਜੰਮੀ ਦੇ ਦਿੱਕ ਵੀ ਬਚਾਉਣ ਲਈ ਵੀ ਸ਼ੈੱਡ ਵੀ ਨਹੀਂ ਹੈ ਤੇ ਉਹਦਾ ਪ੍ਰਬੰਧ ਵੀ ਸਾਨੂੰ ਕਰਕੇ ਦਿੱਤਾ ਜਾਣਾ ਚਾਹੀਦਾ ਹੈ ਉਹਦਾ ਵਾਅਦਾ ਕਰੋ ਜੀ ਤੇ ਮੋਤਪਾ ਸਾਹਿਬ ਨੇ ਉਸ ਦਲਿਤ ਭਰਾ ਨੂੰ ਉਥੋਂ ਮਤਲਬ ਹੈ ਵੀ ਬੜੀ ਉਹਦੀ ਬੇਇੱਜ਼ਤੀ ਕਰਕੇ ਉਸ ਚੌਂ ਜਲਤੇ ਤੋਂ ਉਠਾ ਕੇ ਭਜਾਤਾ ਸੀ ਤੇ ਇਹ ਕਹਿਆ ਸੀ ਵੀ ਸਾਨੂੰ ਤੇਰੀਆਂ ਵੋਟਾਂ ਦੀ ਲੋੜ ਨਹੀਂ ਤੇ ਉਹ ਉਹਦੀ ਜਿਹੜੀ ਵੀਡੀਓ ਹੈ ਉਹ ਤੁਹਾਨੂੰ ਦਿਖਾਉਂਦੇ ਨੇ ਕਿ ਇਹ ਕਿਵੇਂ ਉਹ ਅੱਜ ਕਿਹੜੇ ਮੂੰਹ ਨਾਲੇ ਜਾ ਕੇ ਦਲਿਤ ਭਾਈਚਾਰੇ ਨੂੰ ਦਿਲਾਸਾ ਦਿੰਦੇ ਨੇ ਇਹ ਤਾਂ ਦਲਿਤਾਂ ਦੇ ਮਤਲਬ ਹੈ ਵੀ ਮੁੜ ਤੋਂ ਮੁਖਾਲਿਫ ਹਨ ਉਹਨਾਂ ਦੇ ਵਿਰੋਧੀ ਹਨ ਉਹਨਾਂ ਦੇ ਦੁੱਖੀ ਹਨ ਤੇ ਮਾਫੀ ਚੋਣਾਈ ਐਮਐਲਏ ਸਾਹਿਬ ਦੇ ਕਹਿਨਵੇਂ ਉਹ ਵੀਵਿਊ ਹੈ ਜਿਦੇ ਵਿੱਚ ਦਲਿਤ ਸਾਡੇ ਪਰਿਵਾਰ ਹੈ ਜੋ ਉਹਨਾਂ ਦੀ ਇਸ ਤਰ੍ਹਾਂ ਬੇਇੱਜ਼ਤੀ ਪਬਲਿਕਲੀ ਕਰੀ ਗਈ ਚਲੋ ਅਗਲੇ ਸੈਕਟਰ ਕੋਈ ਬੈਠੇ ਸਾਡ ਬਹੁਤ ਨਹੀਂ ਕੋਈ ਹੋਇਆ ਕਿ ਉਹ ਘਰ ਸੇ ਆ ਗਏ ਉਹਨੇ ਮੋਕਸਿਆ ਪਤਾ ਹੈ ਨਾ ਇਹ ਗੱਲ ਨਹੀਂ ਵੀ ਪਰ ਉਹਨੇ ਨਹੀਂ ਪਰ ਉਹਰੇ ਬਹੁਤ ਚੰਗੀ ਹੈ पिंड तो मुख्तियारपुरा के साडे दलित परिवार तो मुख्तार सिंह जी हैं जिन्होंने मुहम्मद मुस्ताा डी जी पी एक्स डी जी पी तो यह मंग की उन्होंने किमें उन्होंने बेजत करके उतों भजा दता ਔਰ ਮੈਂ ਵੀ ਉਸੇ ਦਿਨ ਸ਼ਾਮ ਨੂੰ ਮੇਰਾ ਉੱਥੇ ਪ੍ਰੋਗਰਾਮ ਸੀ ਮੈਂ ਜਦੋਂ ਪਹੁੰਚਿਆ ਤੇ ਮੈਨੂੰ ਇਸ ਘਟਨਾ ਦੇ ਬਾਰੇ ਦੱਸਿਆ ਗਿਆ ਤੇ ਮੈਂ ਮੁਖਤਿਆਰ ਜਹਦੀ ਦੇ ਘਰ ਗਿਆ ਔਰ ਘਰ ਜਾ ਜਨਨ ਬਲਾਸਾ ਵੀ ਕਿ ਆਇਆ ਉਹਨਾਂ ਨਾਲ ਮੈਂ ਇਹ ਵਾਅਦਾ ਕੀਤਾ ਸੀ ਕਿ ਮੈਂ ਤੁਹਾਡੇ ਕੰਮ ਵੀ ਕਰਾ ਕੇ ਦਾਂਗਾ ਔਰ ਉਹ ਮੈਂ ਉਹਨਾਂ ਨੇ ਮੈਨੂੰ 500 ਰੁਪਏ ਉਦੋਂ ਇਲੈਕਸ਼ਨ ਫੰਡ ਦੇ ਤੌਰ ਤੇ ਦਿੱਤਾ ਉਹ 500 ਰੁਪਏ ਮੈਂ ਉਥੋਂ ਵਾਅਦਾ ਕਰਕੇ ਆਈ ਹਾਂ ਲੋਕਾਂ ਦੇ ਵਿੱਚ ਕਿ ਮੈਂ 100 ਗੁਣਾ ਕਰਕੇ ਅਗਰ ਰੱਬ ਨੇ ਮੈਨੂੰ ਜਿੱਤ ਦਿੱਤੀ ਤਾਂ ਮੈਂ 100 ਗੁਣਾ ਕਰਕੇ ਤੁਹਾਨੂੰ ਵਾਪਸ ਕਰਕੇ ਜਾਵਾਂਗਾ ਮੈਂ ਪੰਚਾਇਤ ਕੱਢੀ ਕਰਕੇ ਪੰਕਟਾ ਕਰਕੇ ਉਹਨਾਂ ਨੂੰ 50000 ਰੁਪਇਆ ਉਹਨਾਂ ਨੂੰ ਮੈਂ ਦੇ ਕੇ ਆਇਆ ਹਾਂ ਪਰ ਆਪੋ ਇਹ ਜਿਹੜੇ ਆਰਥਿਕ ਪੱਖੋਂ ਗਰੀਬ ਲੋਗ ਹਨ ਇਹਨਾਂ ਨੂੰ ਜਾਣਬੁੱਝ ਕੇ ਸਮਾਜਿਕ ਤੌਰ ਤੇ ਨੀਚੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਲੋਕਾਂ ਦੇ ਨਾਲ ਅਸੀਂ ਡਟ ਕੇ ਖੜੇ ਆਂ ਬਤੌਰ ਇਨਸਾਨ ਸਾਰੇ ਇਨਸਾਨ ਬਰਾਬਰ ਹਨ ਔਰ ਸਿੱਖ ਧਰਮ ਦੇ ਵਿੱਚ ਵੀ ਇਸਲਾਮ ਦੇ ਵਿੱਚ ਵੀ Hindu ਧਰਮ ਦੇ ਵਿੱਚ ਵੀ ਸਾਰੇ ਧਰਮਾਂ ਦੇ ਵਿੱਚ ਇਸਾਈਅਤ ਦੇ ਵਿੱਚ ਵੀ ਇਨਸਾਨੀਅਤ ਦੀ ਗੱਲ ਕੀਤੀ ਗਈ ਹੈ ਬਤੌਰ ਇਨਸਾਨ ਸਾਰਿਆਂ ਨੂੰ ਸਨਮਾਨ ਮਾਨ ਸਨਮਾਨ ਮਿਲਣਾ ਚਾਹੀਦਾ ਹੈ ਇਸੇ ਨਾਲ ਵੀ ਇਦਾਂ ਦੀ ਬੇਇਜ਼ਤੀ ਵਾਲਾ ਸਲੂਕ ਨਹੀਂ ਹੋਣਾ ਅੱਜ ਬਹੁਤ ਸਾਰੇ ਸਾਡੇ ਮੀਡੀਆ ਦੇ ਕਰਮੀ ਸ਼ਰਦੀ ਤੇ ਐਮਐਲਏ ਸਰਦਾਰ ਅਮਨਦੀਪ ਸਾਹ ਦੀ ਪ੍ਰੈਸ ਕਾਨਫਰੰਸ ਕਰਨਾ ਹੈ ਤੇ ਜੀ ਧੰਨਵਾਦ ਜੀ ਐਮਐਲਏ ਸਾਹਿਬ ਨੇ ਜਿਹਦਾ ਕਾਰਡ ਕੱਟੇ ਜਾ ਰਹੇ ਨੇ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਉਹਦੀ ਸਾਰੀ ਭੂਮਿਕਾ ਦੱਸ ਦਿੱਤੀ ਮੈਂ ਸਿਰਫ ਇੰਨੀ ਗੱਲ ਕਹੂੰਗਾ ਤੁਹਾਨੂੰ ਵੀ ਜਿਹੜੀ ਭਾਜਪਾ ਉਹ ਡਿਕਟੇਟਰ ਸਪਾ ਹਰ ਖੇਤਰ ਇਹ ਤਾਂ ਡਿਕਟੇਟਰ ਉਹਦੇ ਉੱਤੇ ਲੋਕਾਂ ਦੀ ਆਵਾਜ਼ ਨਹੀਂ ਸੁਣੀ ਜਾਂਦੀ ਇਹਦਾ ਇੱਕ ਖੇਤਰ ਦੇ ਨਹੀਂ ਸਾਰੇ ਖੇਤਰਾਂ 'ਚ ਵੋਟ ਚੋਰੀ ਕਰਨ ਜਿਹੜਾ ਕਿ ਡੈਮੋਕ੍ਰੇਸੀ ਸਾਡਾ ਸੰਵਿਧਾਨ ਲਿਖਿਆ ਕਿਦਾ ਸਰਕਾਰ ਡੈਮੋਕ੍ਰੇਸੀ ਦੀ ਡਾਕਾ ਮਾਰ ਲਵੇਗੀ ਤਾਂ ਮੈਨੂੰ ਦੱਸੋ ਦੂਜੇ ਤਾਂ ਗੱਲੇ ਕਿੱਸ ਨੇ ਸਾਡੀ ਬਾਰਡਰ ਸਟੇਟਾਂ ਜਿਹਨੂੰ ਬਹੁਤ ਸਿਵੇਨੀ ਸਿਲ ਤੰਗ ਦੇ ਨਾਲ ਕੇਂਦਰ ਨੂੰ ਵਰਤਣਾ ਚਾਹੀਦਾ ਜਦੋਂ ਸਾਡੇ ਬਾਰਡਰ ਤੇ ਫੌਜੀ ਵੀਰਾਂ ਦੀ ਸ਼ਹੀਦਾਂ ਦੇ ਲਾਸਾਂ ਹੋਦੀਆਂ ਨੇ ਤਾਂ ਜੇ ਪੰਜ ਸੀਟਾਂ 'ਚੋਂ ਚਾਰ ਪੰਜਾਬ ਦੇ ਆਉਂਦੀਆਂ ਨੇ ਤੇ ਅੱਜ ਸਾਡੇ ਉਹਨਾਂ ਗਰੀਬ ਲੋਕਾਂ ਦੇ ਰਸਣ ਕਾਰਡ ਕੱਟੇ ਗਏ ਤੇ ਮੈਂ ਸਮਝਦਾ ਸੱਦੇ ਤੇ ਕੱਲਾ ਰਸਣ ਕਾਰਡ ਦੀ ਨਹੀਂ ਹੈਗੀ ਇਹ ਸਮਾਜਿਕ ਮੁੱਦਾ ਵੀ ਹੈ ਇਹ ਪੋਲੀਟਿਕਲ ਵੀ ਮੁੱਦਾ ਪੱਖਵਾ ਬਣ ਗਿਆ ਕੇਂਦਰ ਕਹਿ ਰਹੇ ਆ ਮੈਂ ਫੰਡ ਦਿੱਤੇ ਤੁਸੀਂ ਮੀਡੀਆ ਵਾਲੇ ਮੇਰੀ ਸ਼ਰਮ ਦੇਖ ਕੇ ਕਦੇ ਤੁਸੀਂ ਪੁੱਛਿਆ ਵੀ ਕੇਂਦਰ ਦੀ ਆਮਦਨ ਕੀ ਹੈ ਕੇਂਦਰ ਦੀ ਆਮਦਨ ਛੇਟਾ ਹੁੰਦੀਆਂ ਨੇ ਜਿੱਦੋਂ ਜੋ ਗਿਰੇ ਸੀ ਦਾ 50 ਰੋਟੇ ਲੈ ਲਏ ਉਹਦੇ ਫਰਜ਼ ਚਰਚੇ ਲੈ ਕੇ ਜਾਂਦੇ ਆ ਜਿੱਦੋਂ ਸਾਡੀ 12 ਹੰਦ ਉਹ ਸਾਰੇ ਲਖਵਿੰਦਰ ਉਦੋਂ ਰਿਵਰਸ ਕਰਦੇ ਨੇ ਪੈਸਾ ਕਿਉਂ ਰਿਵਰਸ ਕਰਦੇ ਆਈ ਨਹੀਂ ਜਦੋਂ ਕਿ ਮਿਲਟਰੀ ਤੇ ਹੋਰ ਬਹੁਤ ਸਾਰੇ ਮੁੱਦਿਆਂ ਤੇ ਕੇਂਦਰ ਨਿਵਰਤਵਾ ਦਿੰਦਾ ਜਿਵੇਂ ਵਰਤ ਦੇ ਨੇ ਉਹ ਐਲਾਨ ਕਰਦੇ ਨੇ ਵੀ ਜਿਵੇਂ ਅਸੀਂ ਕਿਸੇ ਅ ਬੈਂਕ ਦਾ ਰੁਪਇਆ ਲਿਆ ਕੇ ਦੇ ਰਹੇ ਹੁੰਦੇ ਆ ਕਿਉਂ ਪੈਸਾ ਕਿੱਥੋਂ ਹੁੰਦਾ ਜੋ ਰਾਸ਼ਨ ਕਾਰਡਾਂ ਦੇ ਕੱਟਦੇ ਨੇ ਜਿਹਦੀ ਕਣਕ ਆ ਰਹੀ ਆ ਦੂਜੇ ਲੋਕਾਂ ਦੀ ਆ ਕਿ ਉਹ ਦੇ ਕੱਟ ਰਹੇ ਨੇ ਕਿਉਂ ਕੱਟ ਰਹੇ ਨੇ ਜਾਹ ਤਾਂ ਕਹਿੰਦੀ ਸੀ ਭਾਰਤ ਸਰਕਾਰ ਸਦੀ ਫੇਲ ਹੋ ਗਈ ਜਿਵੇਂ ਕਿ ਸਾਡੇ ਕੋਲੇ ਹਿੰਮਤ ਨਹੀਂ ਹੈ ਵੀ ਜਿਵੇਂ ਕਹਿਣ ਵੀ ਕਾਰਡ ਗਲਤ ਲੱਗੇ ਨੇ ਜਦੋਂ ਇਹ ਨਾ ਕੁਝ ਹੋ ਕਰਦੇ ਨੇ ਤਾਂ ਉਹਨੂੰ ਲੱਗਦਾ ਹਰ ਖੇਤਰ ਦੇ ਵਿੱਚ ਭਾਰਤ ਸਰਕਾਰ ਫੇਲ ਉਹਨਾਂ ਕੋਲੇ ਨਾ ਦਲੀਲ ਨਾ ਪੀਲੇ ਅੰਗਰੇਜ਼ਾਂ ਵਰਗਾ ਦੇਸ਼ੀ ਵਰਗਾ ਰਾਜ ਕਰ ਰਹੇ ਨੇ ਇਸ ਕਰਕੇ ਮੈਂ ਆਸ ਕਰਦਾ ਵੀ ਸਾਡੀ ਆਮਦ ਪਾਰਟੀ ਮੁੱਖ ਮੰਤਰੀ ਭਗਵੰਤ ਸਨਮਾਨ ਜੀ ਦੀ ਗਵਾਈ ਦੇ ਵਿੱਚ ਲੱਖ ਮਾ ਜਵਾਗਤ ਅਸੀਂ ਕਿਸੇ ਵੀ ਕੀਮਤ ਦੇ ਕਿਸੇ ਗਰੀਬ ਦਾ ਕਾਰਡ ਨਹੀਂ ਕੱਟਣ ਦੇਵਾਂਗੇ ਇਹਨਾਂ ਸਬੰਧਾਂ ਦਾ ਬਹੁਤ ਗੱਲ ਚੱਲਿਆ ਜੀ ਕੇਂਦਰੋਂ ਪੰਜਾਬ ਸਰਕਾਰ ਨੇ ਦੋ ਵੀ ਕੁ ਮਹੀਨੇ ਦਾ ਫੰਡ ਦਿੱਤੀ ਹੋਇਆ ਹੈ ਤੇ ਵਾਰੀ ਨੂੰ ਤੇ ਦੇਖੋ ਜਿਹੜੀ ਜਿਹੜੇ ਉੱਪਰ ਜਿਹੜੀ ਹਦਾਇਤਾਂ ਆਉਂਦੀਆਂ ਨੇ ਉਹਨਾਂ ਨੂੰ ਸਬੰਧ ਨਾਲ ਸਹੀ ਕਰਨਾ ਤੇ ਸਾਡਾ ਡਿਪਾਰਟਮੈਂਟ ਕੰਮ ਕਰਦਾ ਹੈ ਉਹਦੇ ਬਾਰੇ ਸਾਰੀ ਗੱਲ ਡਿਪਾਰਟਮੈਂਟ 'ਚ ਹੀ ਕਰਦਾ ਹੈ